ਤੁਸੀਂ ਦੇਖ ਰਹੇ ਹੋ On Air ਤੇ ਮੈਂ ਤੁਹਾਡੇ ਨਾਲ ਦਰਸ਼ਪ੍ਰੀਤ ਕੌਰ ਬਸਰਾ। ਵਿਦੇਸ਼ੋਂ ਆਈ ਮੰਦ*ਭਾ.ਗੀ ਖਬਰ ਨੇ ਘਰ 'ਚ ਵਿਛਾ ਦਿੱਤੇ ਸੱਥਰ, ਪਰਿਵਾਰ ਦਾ ਰੋ ਰੋ ਹੋਇਆ ਬੁਰਾ ਹਾਲ। ਜੀ ਹਾਂ, ਤਾਂ ਦੱਸ ਦਈਏ ਕਿ ਅ, ਦੁਬਈ ਦੇ ਵਿੱਚ ਰਹਿਣ ਵਾਲਾ ਜਿਹੜਾ Punjab ਦਾ ਵਿਅਕਤੀ ਸੀ, ਉਸ ਦੀ ਉੱਥੇ ਹੀ ਅ, ਮੌਤ ਹੈ ਜਿਹੜੀ ਹੋ ਚੁੱਕੀ ਹੈ। ਤਾਂ ਪਰਿਵਾਰ ਵਾਲਿਆਂ ਨੂੰ ਇਸ ਖਬਰ ਦਾ ਜਦੋਂ ਪਤਾ ਲੱਗਦਾ ਹੈ, ਉਹਨਾਂ ਦਾ ਰੋ ਰੋ ਬੁਰਾ ਹਾਲ ਹੈ ਜਿਹੜਾ ਹੋ ਜਾਂਦਾ ਹੈ। ਤਾਂ ਦੱਸ ਦਈਏ ਕਿ ਵਿਦੇਸ਼ ਤੋਂ ਜਦੋਂ ਘਰ ਵਾਲਿਆਂ ਨੂੰ ਇੱਕ ਮੰਦ*ਭਾ.ਗੀ ਖਬਰ ਹੈ ਜਿਹੜੀ ਮਿਲਦੀ ਹੈ, ਉਹਨਾਂ ਨੂੰ ਪਤਾ ਲੱਗਦਾ ਹੈ ਕਿ ਉਹਨਾਂ ਦਾ ਜਿਹੜਾ ਮਾਂ ਦਾ ਇਕਲੌਤਾ ਪੁੱਤ ਜੋ ਅ, ਦੁਬਈ ਦੇ ਵਿੱਚ ਰਹਿ ਰਿਹਾ ਸੀ, ਉਸ ਦੀ ਅਚਾਨਕ ਹੀ ਮੌਤ ਹੋ ਜਾਂਦੀ ਹੈ, ਤਾਂ ਪਰਿਵਾਰ ਵਾਲਿਆਂ ਦਾ ਰੋ ਰੋ ਬੁਰਾ ਹਾਲ ਹੈ ਜਿਹੜਾ ਹੋ ਜਾਂਦਾ ਹੈ। ਤਾਂ ਜਾਣਕਾਰੀ ਮੁਤਾਬਿਕ ਪਤਾ ਲੱਗਿਆ ਕਿ ਇਸ ਵਿਅਕਤੀ ਨੇ, ਜਿਸ ਦਾ ਨਾਮ ਨਵਜੋਤ ਸਿੰਘ ਦੱਸਿਆ ਜਾ ਰਿਹਾ ਹੈ, ਇਸ ਨੇ ਅੱਜ ਹੀ ਆਪਣੇ ਘਰ ਜਿਹੜਾ ਪਰਿਵਾਰਕ ਮੈਂਬਰਾਂ ਨੂੰ ਮਿਲਣ ਦੇ ਲਈ ਆਣਾ ਸੀ, ਪਰ ਅ, ਜਦੋਂ ਪਰਿਵਾਰ ਵਾਲਿਆਂ ਨੂੰ ਪਤਾ ਲੱਗਦਾ ਹੈ ਕਿ ਉਸ ਦੀ ਮੌਤ ਹੋ ਜਾਂਦੀ ਹੈ, ਤਾਂ ਇੱਕਦਮ ਮਾਹੌਲ ਹੈ ਜਿਹੜਾ ਖੁਸ਼ੀ ਤੋਂ ਬਦਲ ਕੇ ਦੁੱਖ ਦੇ ਵਿੱਚ ਬਦਲ ਜਾਂਦਾ ਹੈ, ਕਿਉਂਕਿ ਮਾਂ ਵੀ ਆਪਣੇ ਪੁੱਤ ਦਾ ਕਾਫੀ ਚਿਰ ਤੋਂ ਇੰਤਜ਼ਾਰ ਕਰ ਰਹੀ ਸੀ। ਉਹ ਬਹੁਤ ਹੀ ਖੁਸ਼ ਸੀ ਕਿ ਮੇਰਾ ਪੁੱਤ ਹੈ ਜਿਹੜਾ ਅੱਜ ਮੈਨੂੰ ਮਿਲਣ ਆਵੇਗਾ, ਪਰ ਉਹਨੂੰ ਕੀ ਪਤਾ ਸੀ ਕਿ ਉਹ ਆਪਣੇ ਪੁੱਤ ਨੂੰ ਕਦੇ ਮਿਲ ਹੀ ਨਹੀਂ ਸਕਦੀ। ਤਾਂ ਦੱਸ ਦਈਏ ਕਿ ਇਹ ਵਿਅਕਤੀ ਜਿਸ ਦਾ ਨਾਮ ਨਵਜੋਤ ਸਿੰਘ ਦੱਸਿਆ ਜਾ ਰਿਹਾ ਹੈ, ਪੈਂਤੀ ਸਾਲਾਂ ਇਸ ਦੀ ਉਮਰ ਹੈ। ਤਾਂ ਅੱਜ ਤੋਂ ਚਾਰ ਸਾਲ ਪਹਿਲਾਂ ਇਹ ਨੌਜਵਾਨ ਹੈ ਜਿਹੜਾ ਆਪਣੇ ਚੰਗੇ ਭਵਿੱਖ ਦੇ ਲਈ ਵਿਦੇਸ਼ ਦੇ ਵਿੱਚ ਗਿਆ ਸੀ, ਦੁਬਈ ਗਿਆ ਸੀ, ਪਰ ਉਹ ਅੱਜ ਜਿਹੜਾ ਉਹਨੇ ਵਾਪਸ ਆਣਾ ਸੀ, ਪਰ ਉਸ ਤੋਂ ਪਹਿਲਾਂ ਹੀ ਪਰਿਵਾਰ ਵਾਲਿਆਂ ਨੂੰ ਬੁਰੀ ਖਬਰ ਹੈ ਜਿਹੜੀ ਮਿਲ ਜਾਂਦੀ ਹੈ। ਜੀ ਹਾਂ, ਤਾਂ ਦੱਸ ਦਈਏ ਕਿ ਇਸ ਦਾ ਵਿਅਕਤੀ ਦਾ ਵਿਆਹ ਵੀ ਹੈ ਜਿਹੜਾ ਹੋਇਆ ਸੀਗਾ। ਤਾਂ ਇਹ ਨੌਜਵਾਨ ਹੈ ਜਿਹੜਾ ਲੁਧਿਆਣਾ ਦੇ ਪਿੰਡ ਖੰਨਾ ਤੋਂ ਰਹਿਣ ਵਾਲਾ ਹੈ, ਜਿਸ ਦੀ ਦੁਬਈ ਦੇ ਵਿੱਚ ਹੀ ਮੌਤ ਹੈ ਜਿਹੜੀ ਹੋ ਚੁੱਕੀ ਹੈ। ਹਾਲਾਂਕਿ ਮੌਤ ਕਿੰਨਾ ਕਾਰਨਾਂ ਕਰਕੇ ਹੋਈ ਹੈ, ਇਹ ਅਜੇ ਤੱਕ ਪਤਾ ਜਿਹੜਾ ਨਹੀਂ ਲੱਗਿਆ, ਪਰ ਫਿਲਹਾਲ ਇਹੀ ਜਾਣਕਾਰੀ ਹੈ ਜਿਹੜੀ ਸਾਹਮਣੇ ਆਈ ਹੈ ਕਿ ਦੁਬਈ ਦੇ ਵਿੱਚ ਪੰਜਾਬੀ ਵਿਅਕਤੀ ਦੀ ਦਰਦਨਾਕ ਮੌਤ ਹੈ ਜਿਹੜੀ ਹੋ ਚੁੱਕੀ ਹੈ। ਪਰਿਵਾਰਕ ਮੈਂਬਰਾਂ ਦਾ ਕੀ ਕਹਿਣਾ ਹੈ, ਅ, ਪਿੰਡ ਵਾਲਿਆਂ ਦਾ ਕੀ ਕਹਿਣਾ, ਇਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਕੀ ਨਾਮ ਹੈ ਤੁਹਾਡਾ?
ਅਮਰੀਕ ਸਿੰਘ ਜੀ।
ਤੇ ਤੁਹਾਡਾ ਕੌਣ ਸੀਗਾ ਜਿਨ੍ਹਾਂ ਦੀ ਡੈਥ ਹੋਈ?
ਮੇਰਾ ਬੇਟਾ ਜੀ।
ਤੇ ਕਿਹੜੀ ਜਗ੍ਹਾ ਡੈਥ ਹੋਈ ਹੈ?
ਇਹ ਦੁਬਈ ਹੋਈ ਹੈ ਜੀ।
ਕਿੰਨੇ ਕੁ ਸਮੇਂ ਤੋਂ ਉੱਥੇ ਗਿਆ ਹੋਇਆ ਸੀ?
ਇਹ ਦੋ ਢਾਈ ਦੋ ਕੁ ਮਹੀਨੇ ਤੋਂ ਗਿਆ ਸੀਗਾ ਜੀ।
ਤੇ ਕੰਮ ਕਾਰ ਲਈ ਗਿਆ ਸੀਗਾ, ਕੰਮ
ਇੱਕ ਬਿਸਤੇ ਵੀਜ਼ੇ 'ਤੇ ਗਿਆ ਸੀਗਾ ਜੀ।
ਤੇ ਅਹ, ਕਦੋਂ ਵਾਪਸ ਕਦੋਂ ਆਉਣਾ?
ਕੱਲ੍ਹ ਕੱਲ੍ਹ ਅਠਾਈ ਤਰੀਕ ਨੂੰ ਫਲਾਈਟ ਸੀ, ਸਵੇਰੇ ਰਾਤ ਸ਼ਾਮ ਨੌ ਵਜੇ ਉਤਰਨਾ ਸੀ ਅੰਮ੍ਰਿਤਸਰ ਉਹਨੇ।
ਮੈਰਿਡ ਸੀਗੇ?
ਹਾਂਜੀ ਹਾਂ, ਮੈਰਿਡ ਸੀਗੇ, ਇੱਕ ਬੇਟਾ।
ਕੀ ਨਾਮ ਕੀ?
ਨਵਜੋਤ ਸਿੰਘ ਜੀ।
ਉਮਰ ਕਿੰਨੀ ਕੁ ਹੈ ਜੀ?
ਉਮਰ ਪੈਂਤੀ ਹੈ ਜੀ।
ਤੇ ਪਤਾ ਕਿਵੇਂ ਲੱਗਿਆ ਤੁਹਾਨੂੰ ਇਸ
ਸਾਨੂੰ ਜੀ ਛੱਬੀ ਤਰੀਕ ਨੂੰ ਸ਼ਾਮ ਨੂੰ ਪੰਜ ਵਜੇ ਉੱਥੋਂ ਬੰਦੇ ਦਾ ਫੋਨ ਆਇਆ ਵੀ ਰਾਤ ਨੂੰ ਅਸੀਂ ਇਕੱਠੇ ਪਏ ਹਾਂ ਰੋਟੀ ਖਾ ਕੇ ਕਮਰੇ 'ਚ, ਸੁਬਾਹ ਜਦੋਂ ਅਸੀਂ ਉੱਠੇ ਹਾਂ ਅਤੇ ਤੁਹਾਡਾ ਬੇਟਾ ਉੱਠਿਆ ਨਹੀਂ, ਅਸੀਂ ਉਠਾ ਲਿਆ ਜਾਂ ਦੇਖਿਆ ਇਹ ਡੈਥ ਹੋਈ ਸੀਗੀ।
ਕਿੰਨੇ ਬੱਚੇ ਨੇ ਉਹਨਾਂ ਦੇ ਜੀ?
ਇੱਕ ਬੇਟਾ ਹੀ ਹੈ ਜੀ।
ਕਿੰਨੇ ਸਾਲ ਦਾ?
ਉਹ ਚਾਰ ਚਾਰ ਪੰਜ ਪੰਜ ਸਾਲ ਦਾ ਜੀ।
ਇੱਥੇ ਕੀ ਕੰਮ ਕੀ ਕਰਦਾ ਸੀ ਇੱਥੇ?
ਇੱਥੇ ਵੀ ਕ- ਕੋਈ ਕੰਮ ਲੱਗੇ, ਪ੍ਰਾਈਵੇਟ ਜੋਬ ਤੇ ਕੰਮ ਕਰਦਾ ਸੀਗਾ ਪਹਿਲਾਂ, ਤਿੰਨ ਚਾਰ ਵਾਰ ਉੱਥੇ ਦੁਬਈ ਜਾ ਕੇ ਆਇਆ।
ਹੂੰ। ਤੇ ਹੁਣ ਜਿਹੜੀ ਉਹਦੀ ਅਹ, ਮ੍ਰਿਤਕ ਦੇਹ ਹੈ ਉਹ ਕਦੋਂ ਤੱਕ ਭਾਰਤ ਪਹੁੰਚੂਗੀ?
ਉਹਦਾ ਜੀ ਕੋਈ ਕਾਰਜਕਾਰੀ ਪੂਰੀ ਹੋਣ ਤੋਂ ਦੋ ਤਿੰਨ ਚਾਰ ਦਿਨ ਲੱਗ ਜਾਣਗੇ ਜੀ ਅਜੇ।
ਸਰਕਾਰ ਤੋਂ ਕੋਈ ਮੰਗ ਚਾਹੁੰਦੇ ਹੋ ਵੀ ਕਿਸੇ ਤਰ੍ਹਾਂ ਦੀ ਵੀ ਬੋਡੀ ਲੈਣ 'ਚ ਥੋੜ੍ਹੀ ਮਦਦ ਹੋ ਜਾਵੇ?
ਸਰਕਾਰ ਜੇ ਸਾਡੀ ਕੋਈ ਮਦਦ ਕਰ ਸਕਦੀ ਹੈ, ਸਰਕਾਰ ਕਰੇ ਜੀ ਸਾਡੀ, ਸਾਡੇ ਵਾਸਤੇ ਔਖਾ ਜੀ ਕੰਮ ਇਹ।
ਆਪਣੇ ਆਪ ਆਪਣੇ ਅੰਬ ਅਮਰ ਸਿੰਘ।
ਤੇ ਤੁਹਾਡੇ ਪਿੰਡ ਦੇ ਜਿਹੜੇ ਮੁੰਡੇ ਦੀ, ਨੌਜਵਾਨ ਦੀ ਡੈਥ ਹੋਈ ਹੈ, ਤੇ ਕਿੱਦਾਂ ਹੋਈ ਹੈ, ਕੁਝ ਪਤਾ ਲੱਗਿਆ ਜੀ?
ਇਹ ਮੁੰਡਾ ਬਾਹਰ ਗਿਆ ਸੀ, ਕਹਿੰਦੇ ਵੀ ਅੱਜ ਆ ਕੱਲ ਨੂੰ ਛੁ- ਛੁੱਟੀ ਆਉਣਾ ਸੀ ਇਹਨੇ ਉਰੇ।
ਕਿੱਦਾਂ
ਵ- ਵਧੀਆ ਮੁੰਡਾ ਸੀਗਾ, ਜਾਣੀ ਸਾਊ ਸੀ, ਸਾਰੇ ਸਾਰੇ ਮੁੰਡੇ ਸਾਊ ਨੇ।
ਜਾਣ ਕਿੰਨਾ ਕੁ ਤੁਹਾਡੇ ਪਰਿਵਾਰ ਨਾਲ ਕਿੰਨੀ ਕੁ ਨੇੜਤਾ ਸੀ?
ਉਹ ਇਹ ਤਾਂ ਬਹੁਤ ਚਿਰ ਦੇ ਵਰਤਦੇ ਆ ਜੀ, ਸਾਨੂੰ ਤਾਂ ਮੈਂ ਕਹਿੰਦਾ ਪੰਜਾਹ ਸਾਲ ਹੋ ਗਏ ਇਹਨਾਂ ਦੇ ਇਕੱਠੇ ਗੋਭੀ ਲਾਉਂਦੇ ਰਹੇ ਆ ਅਸੀਂ। ਹੂੰ ਆਹਾ ਮਿੱਲਾਂ ਕੋ ਇਹਨਾਂ ਦੀ ਜ਼ਮੀਨ ਹੁੰਦੀ ਸੀ ਸਾਰੀ।
ਪਰਿਵਾਰ ਨਾਲ ਹੁਣ ਤੁਹਾਡੀ ਜਿਹੜੀ ਹੈਗੀ ਹੈ ਕਾਫੀ ਨੇੜਤਾ ਤੁਸੀਂ ਦੱਸੀ ਹੈ, ਤੇ ਕਿੰਨਾ ਕੁ ਹੁਣ ਪਾ ਜਿਹੜਾ ਪਰਿਵਾਰ ਤੇ ਇਸ ਸਮੇਂ ਦੁੱਖਾਂ ਦਾ ਪਹਾੜ ਗਿਰ ਗਿਆ, ਮੁੰਡੇ ਦਾ ਕਿੱਦਾਂ ਦਾ ਸੁਭਾਅ ਸੀ?
ਮੁੰਡਾ ਬਹੁਤ ਵਧੀਆ ਸੀਗਾ, ਸਾਰੇ ਮੁੰਡੇ ਵਧੀਆ ਨੇ ਜੀ। ਇਹ ਸਾਹ ਨਹੀਂ ਆਹ ਨਹੀਂ ਹੋਇਆ, ਬੱਟੀਆਂ ਡੈਰੀ 'ਚ ਲੱਗਾ, ਸਾਰੇ ਇਕੱਠੇ ਹੀ ਰਹਿੰਦੇ ਸੀ, ਉੜ ਕੇ ਤਾਂ ਮਿਲਦੇ ਸੀ ਇਹ। ਹੱਥਾਂ ਦਾ ਪਲੇ ਹੋਏ ਨੇ ਸਾਡੇ ਨਿੱਕੇ ਨਿੱਕੇ ਇਹ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜੀ ਅਵਤਾਰ ਸਿੰਘ।
ਤੇ ਤੁਸੀਂ ਕੀ ਲੱਗਦੇ ਹੋ ਅਹ, ਜਿਹੜਾ ਲ- ਲੜਕੇ ਦੀ ਡੈਥ?
ਮੈਂ ਉਹਦਾ ਚਾਚਾ ਹੀ ਲੱਗਦਾ ਜੀ।
ਅੱਛਾ, ਕੀ ਕਾਰਨ ਬਣਿਆ ਇਹਦਾ?
ਇਹ ਕਾਰਨ ਇਹ ਕੰਪਨੀ ਨੇ ਉਧਰ ਦੁਬਈ ਭੇਜਿਆ ਸੀਗਾ, ਅੱਗੇ ਵੀ ਜਾਂਦਾ ਸੀਗਾ ਚਾਰ ਪੰਜ ਸਾਲ ਤੋਂ, ਲੇਕਿਨ ਹੁਣ ਡੇਢ ਮਹੀਨੇ ਤੋਂ ਕੰਪਨੀ ਨੂੰ ਕੋਈ ਤਨਖਾਹ ਨਹੀਂ ਦੇ ਰਹੀ ਸੀਗੀ। ਉਹਦਾ ਜਿਹੜਾ ਖਰਚਾ ਸੀਗਾ ਇੱਧਰ ਉਹਦੇ ਮਾਪੇ ਭੇਜ ਰਹੇ ਸੀਗੇ ਜੀ, ਤੇ ਇਸ ਗੱਲ ਦੀ ਉਹ ਬੱਚਾ ਟੈ- ਹੋ ਸਕਦਾ ਟੈਨਸ਼ਨ ਲੈ ਗਿਆ ਜੀ।
ਹੂੰ। ਤੇ ਕਿੰਨੀ ਕੁ ਉਮਰ ਦਾ ਸੀਗਾ?
ਉਮਰ ਤਕਰੀਬਨ ਤੀਹ ਬੱਤੀ ਸਾਲ ਦਾ ਸੀਗਾ ਜੀ। ਹਾਂਜੀ।
ਤੇ ਏਜੰਟ ਨੇ ਅਹ, ਕੀ ਕਹਿ ਕੇ ਭੇਜਿਆ ਸੀ, ਤਾਂ ਕੁਝ ਪਤਾ ਹੈ ਇਹਦੇ ਬਾਰੇ?
ਉਹਨਾਂ ਨੇ ਅੱਗੇ ਵੀ ਜਾਂਦਾ ਜੀ, ਅੱਗੇ ਤਨਖਾਹ ਦਿੰਦੇ ਨੇ ਜੀ, ਪਰ ਲੇਕਿਨ ਹੁਣ ਪਤਾ ਨਹੀਂ ਕੀ ਗੱਲ ਹੋਈ ਆ, ਕੰਪਨੀ ਉਧਰ ਤੋਂ ਤਨਖਾਹ ਮਤਲਬ ਕਿ ਦੇ ਨਹੀਂ ਰਹੇ ਸੀਗੇ ਉਹਨੂੰ ਡੇਢ ਮਹੀਨੇ ਤੋਂ, ਤੇ ਉਹਦੇ ਖਰਚਾ ਜਿਹੜਾ ਉਹਦੇ ਉਹਦੇ ਮਾਂ-ਬਾਪ ਦੇ ਰਹੇ ਸੀਗੇ ਜੀ ਇੱਧਰੋਂ।
ਪਹਿਲਾਂ ਵੀ ਕਦੀ ਗਿਆ ਦੁਬਈ ਇਹ?
ਉਹਨੂੰ ਪੰਜ ਸਾਲ ਹੋ ਗਏ ਜੀ ਜਾਂਦੇ ਨੂੰ।
ਜਾਂਦਾ ਜਾਂ ਨਹੀਂ? ਠੀਕ।
ਹਾਂ, ਅੱਗੇ ਜਾਂਦਾ ਜੀ, ਵਧੀਆ ਜਾਂਦਾ ਸੀਗਾ, ਦਿਨ ਤਿਉਹਾਰ ਨੂੰ ਮੁੜ ਕੇ ਆਉਂਦਾ ਸੀਗਾ ਜੀ, ਛੁੱਟੀ ਆਉਂਦਾ ਸੀਗਾ ਇੱਕ ਮਹੀਨੇ ਦੀ, ਫੇਰ ਚਲੇ ਜਾਂਦਾ ਸੀਗਾ ਜੀ। ਕੋਈ ਗੱਲਬਾਤ ਨਹੀਂ ਸੀਗੀ, ਵਧੀਆ ਜਾਂਦਾ ਸੀਗਾ ਜੀ, ਆਉਂਦਾ ਸੀਗਾ।
ਪਰਿਵਾਰ ਨਾਲ ਹੁਣ ਤੁਹਾਡੀ ਗੱਲਬਾਤ ਹੋਈ ਹੈ ਕਿਸੇ ਤਰ੍ਹਾਂ ਦੀ ਵੀ ਕਦੋਂ ਤੱਕ ਵੀ ਕੋਈ ਬੋਡੀ ਵਗੈਰਾ ਕਦੋਂ ਤੱਕ?
ਇੱਧਰੋਂ ਜੀ ਸ਼ਾਇਦ ਉਹਨਾਂ ਦਾ ਜਿਹੜਾ ਜੀਜਾ ਜੀ ਨੇ ਉਹ ਜਾਣਗੇ ਜੀ, ਉਹ ਜਾ ਕੇ ਉਹਦੀ ਜਿਹੜੀ ਦੇਹ ਆ ਉਹ ਲੈ ਕੇ ਆਉਣਗੇ। ਹਾਂਜੀ।
ਇਹ ਪਟਿਆਲਾ ਤੋਂ ਜਿਹੜੇ ਐਂਬੂਲੈਂਸ ਸੀਗੀ ਪੀ ਵੀ ਗਿਆਰਾਂ ਸੀ ਐਕਸ ਗਿਆਰਾਂ ਅਠਵੰਜਾ, ਜੋ ਵੈਨ ਹੈ, ਇਹ 'ਤੇ ਮਰੀਜ਼ ਬੁਢਲਾਡਾ ਛੱਡਣ ਵਾਸਤੇ ਆਇਆ ਸੀ। ਜਦੋਂ ਇਹ ਵਾਪਸ ਜਾ ਰਿਹਾ ਸੀ ਤਾਂ ਨੇੜੇ ਬਿਜਲੀ ਗ੍ਰਿਡ ਮੇਨ ਸੜਕ ਜਿਹੜੀ ਬੁਢਲਾਡਾ ਬੀਚ ਰੋਡ 'ਤੇ ਕਿਸੇ ਅਵਾਰਾ ਪਸ਼ੂ ਨਾਲ ਟਕਰਾਉਣ ਕਰਕੇ ਐਕਸੀਡੈਂਟ ਹੋਇਆ ਸੀ। ਉਸ ਹਾਦਸੇ 'ਚ ਇਹਦੇ ਸੱਟਾਂ ਲੱਗ ਗਿਆ ਸੀ। ਇਹ ਰਜਤ ਕੁਮਾਰ ਸੀਗਾ ਮੁੰਡਾ ਜਿਹੜਾ ਚਾਲਕ ਸੀਗਾ, ਪਟਿਆਲੇ ਦਾ ਰਹਿਣ ਵਾਲਾ ਸੀ। ਉਹਦੇ ਸੱਟਾਂ ਲੱਗੀਆਂ, ਉਹਦੇ 'ਚ ਇਹਦੀ ਬਾਅਦ 'ਚ ਸੱਟਾਂ ਕਾਰਨ ਮੌਤ ਹੋ ਗਈ। ਉਹਦੇ ਪਿਤਾ ਦੇ ਬਿਆਨ ਤੇ ਅਸੀਂ ਜਿਹੜੀ ਇਹਦੇ ਇੱਕ ਸੌ ਚੁਰਾਨਵੇਂ ਦੀ ਕਾਰਵਾਈ ਕਰ ਰਹੇ ਹਾਂ। ਇੱਕ ਬਲਦੇਵ ਸਿੰਘ ਪੁੱਤਰ ਅਮਰਜੀਤ ਸਿੰਘ ਵਾਸੀ ਸੇਖਵਾਂ ਸੰਗਰੂਰ ਨੇ ਸਾਡੇ ਬਹੁਤ ਇਤਲਾਹ ਦਿੱਤੀ ਸੀ ਕਿ ਉਹਦਾ ਜਿਹੜਾ ਬੇਟਾ ਹੈ ਅੰਮ੍ਰਿਤਪਾਲ ਸਿੰਘ ਤੇ ਉਹਦੇ ਘਰ ਵਾਲੀ ਨਛੱਤਰ ਕੌਰ, ਉਮਰ ਕਰੀਬ ਪੰਜਾਹ ਬਵੰਜਾ ਸਾਲ, ਉਹ ਦੋਨੇ ਬੁਲਟ ਮੋਟਰਸਾਈਕਲ ਤੇ ਜਾ ਰਹੇ ਸੀ ਤਾਂ ਨੇੜੇ ਜਿਹੜਾ ਇਹ ਹੈ ਪੁਲ, ਡਰੇਨ ਪੁਲ, ਇੱਥੇ ਕਿਸੇ ਅਵਾਰਾ ਪਸ਼ੂ ਹੋਣ ਕਰਕੇ ਉਹਦਾ ਜਿਹੜਾ ਮੋਟਰਸਾਈਕਲ ਅਚਨਚੇਤ ਸਲਿੱਪ ਹੋਣ ਕਰਕੇ ਜਿਹੜਾ ਉਹਦੇ ਦੋਨੇ ਡਿੱਗ ਪਏ ਸੀ, ਜਿਹਦੇ 'ਚ ਦੋਨਾਂ ਦੇ ਸੱਟਾਂ ਲੱਗੀਆਂ ਸੀ। ਨਛੱਤਰ ਕੌਰ ਦੀ ਸੱਟਾਂ ਲੱਗਣ ਕਾਰਨ ਮੌਤ ਹੋ ਗਈ। ਉਹਦਾ ਬੇਟਾ ਅੰਮ੍ਰਿਤਪਾਲ ਹੈ ਜਿਹੜਾ ਉਹ ਹਜੇ ਰੈਫਰ ਹੈ, ਰਜਿੰਦਰਾ ਹਸਪੀਟਲ 'ਚ ਦਾਖਲ ਹੈ। ਇਹਨਾਂ ਦੇ ਪਿਤਾ ਦੇ ਬਿਆਨ ਤੇ ਅਸੀਂ ਜਿਹੜੀ ਹੈ ਅਹ ਅੰਮ੍ਰਿਤਪਾਲ ਸਿੰਘ ਦੇ ਪਿਤਾ ਦੇ ਬਿਆਨ ਤੇ ਇੱਕ ਸੌ ਚੁਰਾਨਵੇਂ ਦੀ ਕਾਰਵਾਈ।